ਹੈਲੋ, ਹਾਂਜੀ, Sat Shree Aakal ji ਤੁਹਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਆਪਾਂ ਚੱਲਦੇ ਹਾਂ ਜੀ ਗਵੰਡੀਆਂ ਦੇ ਘਰੇ, ਉਹਨਾਂ ਦੇ ਕੰਮ ਆ ਜੀ। ਉਹ ਬਹੁਤ ਦਿਨ ਹੋ ਗਏ ਕਹਿੰਦਿਆਂ ਨੂੰ ਕਿ ਚਾਚੀ ਮੈਨੂੰ ਦੱਸ ਕੇ ਜਾ, ਦੱਸ ਕੇ ਜਾ, ਤੇ ਤੁਹਾਨੂੰ ਵੀ ਸਾਰਿਆਂ ਨੂੰ ਆਪਾਂ ਦੱਸਦੇ ਹਾਂ ਜੀ।
ਬਣਾ ਕੇ ਕੁਛ।
ਐਂ ਇਕੱਠੀ ਜਿਹੀ ਹੋ ਜਾਂਦੀ ਹੈ ਨਾ।
ਹੂੰ।
ਕੱਢੋ ਪਿੱਛੋਂ।
ਲਾ ਕੇ ਆਈ ਸੀ ਮੈਂ। ਫਿਰ ਨਾ ਜਦੋਂ ਅਸੀਂ ਛੋਟੇ ਹੁੰਦੇ ਸੀ, ਇਹਦੇ ਵਿੱਚ ਵੜ ਵੜ ਵੜ।
ਆ ਐਵੇਂ ਇਕੱਠੀ ਹੋ ਜਾਂਦੀ ਹੈ ਨਾ, ਕੱਢ ਦੋ।
ਚਾਰੇ
ਹਾਂਜੀ, ਆਪਾਂ ਗਲਾਫ ਨੂੰ ਨਾ ਪੁੱਠਾ ਕਰਕੇ ਇੱਥੇ ਵਿਛਾ ਲਿਆ ਸੀਗਾ ਤੇ ਫਿਰ ਇਹ 'ਤੇ ਆਪਾਂ ਰਜਾਈ ਰੱਖ ਕੇ ਨਾ ਉੱਪਰ ਰਜਾਈ ਵਿਛਾ ਲਾਂਗੇ ਜੀ ਗਲਾਫ 'ਤੇ। ਗਲਾਫ ਆਪਾਂ ਪੁੱਠਾ ਕਰਿਆ ਸੀ ਜੀ ਰਜਾਈ ਦਾ, ਤੇ ਇਹਦੇ ਉੱਤੇ ਆਪਾਂ ਰਜਾਈ ਵਿਛਾ ਕੇ ਫਿਰ ਆਪਾਂ ਨਿਸ਼ਾਨ ਲਗਾ ਲਾਂਗੇ ਜੀ, ਵੀ ਜਿੱਥੇ ਜਿੱਥੇ ਆਪਾਂ ਨੂੰ ਉਹ ਲਾਉਣੀਆਂ ਡੋਰੀਆਂ ਆਪਾਂ, ਫਿਰ ਐਵੇਂ ਪਤਾ ਲੱਗ ਜੂਗਾ ਨਾ ਵੀ ਗਲਾਫ 'ਤੇ ਵੀ ਇੱਥੇ ਕੁ ਰਜਾਈ 'ਚ ਵੀ, ਤੇ ਅੱਗੇ ਪਿੱਛੇ ਨਹੀਂ ਹੋਣਗੇ ਨਿਸ਼ਾਨਾਂ ਨਾਲ, ਵੀ ਸੇਮ ਸੇਮ ਰਹੂਗਾ ਜੀ। ਐਨ ਗਲਾਫ ਵੀ ਸੈੱਟ ਆ। ਤੇ ਐਵੇਂ ਨਿਸ਼ਾਨੀਆਂ ਲਗਾ ਲਈਆਂ ਜੀ ਆਪਾਂ ਚਾਰੇ ਪਾਸੇ ਜੀ। ਤੇ ਫਿਰ ਉਹਦੇ ਵਿੱਚ ਦੋ ਦੋ ਉਹਦੇ ਆਪਾਂ ਸੈਂਟਰ 'ਚ ਵੀ ਚਾਰੇ ਕੋਨਿਆਂ 'ਚੋਂ ਲਾ ਕੇ, ਜਿਵੇਂ ਵੀ ਤੁਹਾਨੂੰ ਠੀਕ ਲੱਗੂਗਾ ਤੁਸੀਂ ਉਵੇਂ ਉਸ ਹਿਸਾਬ ਨਾਲ ਲਗਾ ਲਿਓ ਜੀ। ਹਾਂਜੀ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਇੱਧਰ ਆਪਾਂ ਡੋਰੀਆਂ ਬਣਾ ਰਹੇ ਹਾਂ ਜੀ, ਵੀ ਬਸ ਆਪਾਂ ਉਸ ਹਿਸਾਬ ਨਾਲ ਉਨੀਆਂ ਕੁ ਡੋਰੀਆਂ ਬਣਾ ਲਾਂਗੇ ਜਿੰਨੀਆਂ ਕੁ ਆਪਾਂ ਨੂੰ ਲੋੜ ਆ ਜੀ। ਇਹਨਾਂ ਨੇ ਜੀ 12 ਡੋਰੀਆਂ ਲਾਈਆਂ ਨੇ ਨੀ, ਇਹਨਾਂ ਨੇ ਫਿਰ ਕਾਫੀ ਲਾ ਲਈਆਂ ਵੀ ਬਿਲਕੁਲ ਨਾ ਹਿੱਲੇ। ਵੈਸੇ ਤਾਂ ਜੇ ਆਪਾਂ 4-5 ਵੀ ਲਾ ਲਈਏ ਨਾ ਤਾਂ ਵੀ ਨਹੀਂ ਹਿੱਲਦਾ, ਬਾਕੀ ਉਹ ਤਾਂ ਆਪਣੀ ਮਰਜ਼ੀ ਆਪਾਂ ਕਿੰਨੀਆਂ ਲਗਾਉਣੀਆਂ ਨੇ। ਬਸ ਆਪਾਂ ਇੱਕ ਵਾਰੀ ਆਪਾਂ ਇਹ 'ਤੇ ਕਰਨੀਆਂ ਡੋਰੀਆਂ, ਫਿਰ ਆਪਾਂ ਨੂੰ ਕੋਈ ਸੂਈ ਧਾਗੇ ਦੀ ਕਾਸੇ ਦੀ ਲੋੜ ਨਹੀਂ ਜੀ। ਜਦੋਂ ਬਸ ਧੋਣਾ ਗਲਾਫ, ਗੱਠ ਖੋਲ੍ਹੋ ਅਤੇ ਚੜ੍ਹਾ ਦਿਓ ਜੀ। ਆਹ ਦੇਖੋ ਜੀ, ਆਪਾਂ ਗਲਾਫ 'ਤੇ ਨਾ ਇੱਦਾਂ ਡੋਰੀਆਂ ਲਗਾ ਲਈਆਂ ਚਾਰੇ ਪਾਸੇ ਜੀ, ਚਾਰਾਂ ਖੂੰਜਿਆਂ 'ਤੇ ਲਗਾ ਲਈਆਂ ਜੀ, ਅਤੇ ਫਿਰ ਇੱਧਰੋਂ ਸਾਈਡਾਂ 'ਤੇ ਦੋ ਦੋ ਸਾਈਡਾਂ 'ਤੇ ਲਗਾ ਲਈਆਂ ਜੀ ਇਹਨਾਂ ਨੇ। ਅਤੇ ਇਸ ਤਰ੍ਹਾਂ ਜੀ ਫਿਰ ਆਪਾਂ ਇੱਦਾਂ ਹੀ ਰਜਾਈ 'ਤੇ ਆਪਾਂ ਕਰਾਂਗੇ ਜੀ। ਆਪਾਂ ਨਿਸ਼ਾਨ ਲਗਾ ਲਏ ਸੀ, ਜਿਵੇਂ ਜਿਵੇਂ ਇੱਥੇ ਡੋਰੀਆਂ ਜੀ ਉਵੇਂ ਉਵੇਂ ਆਪਾਂ ਰਜਾਈ 'ਤੇ ਲਗਾ ਲਾਂਗੇ। ਰਜਾਈ ਥੋੜ੍ਹੀ ਜਿਹੀ ਮੋਟੀ ਕਰਕੇ ਜੀ ਆਪਾਂ ਹੱਥ ਨਾਲ ਲਗਾਈਆਂ ਨੇ ਜੀ ਰਸੋਈ ਅਤੇ ਫਿਰ ਆਪਾਂ ਇਹਨਾਂ ਨੂੰ ਗੰਢਾਂ ਬੰਨ੍ਹ ਦਾਂਗੇ ਜੀ, ਐਵੇਂ ਗੱਠ ਬੰਨ੍ਹ ਦਾਂਗੇ ਜੀ ਸਾਰੇ ਪਾਸੇ ਚਾਰੇ ਖੂੰਜਿਆਂ 'ਤੇ ਜਿੱਥੇ ਜਿੱਥੇ ਆਪਾਂ ਡੋਰੀਆਂ ਲਗਾਈਆਂ ਨੇ ਜੀ।
ਹਾਂਜੀ, ਜਿਹੜੀ ਆਪਾਂ ਮਿਹਨਤ ਕੀਤੀ ਆ ਬਸ ਇੱਕ ਵਾਰੀ ਕਰਨੀ ਪੈਂਦੀ ਹੈ ਜੀ, ਫਿਰ ਆਪਾਂ ਨੂੰ ਕੋਈ ਲੋੜ ਨਹੀਂ ਪੈਂਦੀ। ਬਸ ਗੱਠ ਖੋਲ੍ਹ ਕੇ ਜੀ ਕਵਰ ਧੋ ਦਿਓ ਅਤੇ ਫਿਰ ਇੱਦਾਂ ਹੀ ਚੜ੍ਹਾ ਕੇ ਜੀ ਗੱਠਾ ਬੰਨ੍ਹ ਦਿਓ ਜੀ, ਇੱਦਾਂ ਵਿਛਾ ਕੇ ਜੀ, ਅਤੇ ਆਪਣੀ ਜਮਾਂ ਵੀ ਰਜਾਈ ਹਿੱਲਦੀ ਨਹੀਂ, ਜਮਾਂ ਵੀ ਨਹੀਂ। ਅਤੇ ਇਹਨੂੰ ਆਪਾਂ ਇੱਦਾਂ ਫੋਲਡ ਕਰ ਲਾਂਗੇ ਜੀ। ਇੱਦਾਂ ਦੋ ਇੱਕ ਜਣੇ ਤੋਂ ਤਾਂ ਆਪਾਂ ਹੁੰਦੀ ਨਹੀਂ, ਦੋ ਜਣੇ ਤੋਂ ਕਰ ਲਾਂਗੇ ਜੀ। ਦੋ ਜਣੇ ਲਾ ਕੇ ਫੋਲਡ ਇੱਦਾਂ ਕਰਕੇ ਜੀ, ਅਤੇ ਫਿਰ ਆਪਾਂ ਇੱਧਰ ਲਾਸਟ 'ਤੇ ਜਿੱਥੇ ਆਪਣੀ ਜਿੱਪ ਲੱਗੀ ਹੋਈ ਹੈ ਜੀ, ਜਿੱਪ ਵਾਲੇ ਖੂੰਜੇ ਤੋਂ ਫੜ ਕੇ ਜੀ ਆਪਾਂ ਇਹਨੂੰ ਇੱਦਾਂ ਵਿੱਚ ਕਰਕੇ ਕਰ ਲੈਣਾ ਜੀ, ਕਿਉਂਕਿ ਇਹ ਥੋੜ੍ਹਾ ਗਲਾਫ ਮੋਟਾ ਕਰਕੇ ਨਾ ਥੋੜ੍ਹਾ ਜਿਹਾ ਔਖੇ ਜਿਹੀ ਚੜ੍ਹੀ ਆ ਜੀ। ਅਤੇ ਇੱਦਾਂ ਬਸ ਚੜ੍ਹਾ ਕੇ ਜੀ ਬਸ ਮੁੜ ਕੇ ਆਪਾਂ ਉਹਨੂੰ ਵਿੱਚੋਂ ਕੱਢੀ ਜਾਣਾ ਰਜਾਈ ਨੂੰ ਜੀ। ਥੋੜ੍ਹਾ ਔਖਾ ਤਾਂ ਚੜ੍ਹਿਆ ਜੀ, ਕਦੇ ਦਾ ਕਵਰ ਵੀ ਮੋਟਾ ਸੀ ਜੀ ਰਜਾਈ ਦਾ। ਰਜਾਈ ਤਾਂ ਚਲੋ ਜਿਹੜਾ ਹੁੰਦੀ ਹੈ ਮੋਟੀ ਉਹ ਵੀ ਹੈ, ਅਤੇ ਕਵਰ ਵੀ ਥੋੜ੍ਹਾ ਮੋਟਾ ਸੀ ਜੀ। ਅਤੇ ਇੱਦਾਂ ਫਿਰ ਉਹ ਥੋੜ੍ਹਾ ਚੜ੍ਹਾਉਣ ਲੱਗੇ ਜਿੱਪ ਕੋਲ ਥੋੜ੍ਹਾ ਉੱਧੜ ਜੇ ਗਿਆ ਸੀਗਾ ਆਪਾਂ ਤੋਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸੀਣਾ ਕੱਚੀਆਂ ਹੁੰਦੀਆਂ ਨੇ ਜੀ ਗਲਾਫਾਂ ਦੀਆਂ ਜੀ। ਅਤੇ ਇੱਦਾਂ ਆਪਾਂ ਹੁਣ ਸਾਰੇ ਪਾਸੇ ਵਿਛਾ ਲਿਆ ਜੀ। ਅਤੇ ਜਿਹੜੇ ਇੱਥੇ ਸੀ ਜੀ ਆਪਾਂ ਗੱਠ ਲਗਾ ਦਾਂਗੇ ਇੱਥੇ ਵੀ। ਇੱਥੋਂ ਫਿਰ ਖੋਲ੍ਹ ਲਈ ਸੀਗੀ ਕਿਉਂਕਿ ਮੂੰਹ ਉਹਦਾ ਥੋੜ੍ਹਾ ਛੋਟਾ ਸੀ ਜੀ, ਫਿਰ ਆਪਾਂ ਇੱਥੋਂ ਗੱਠ ਖੋਲ੍ਹ ਕੇ ਚੜ੍ਹਾਈ ਸੀ ਜੀ। ਅਤੇ ਵੜ ਕੇ ਜੀ ਆਪਾਂ ਜਿੱਪ ਲਗਾਵਾਂਗੇ ਤੇ ਨਾ ਜਿੱਪ ਵੀ ਆਪਾਂ ਪੱਕੀ ਕਰ ਦਾਂਗੇ, ਕਿਉਂਕਿ ਜਿੱਪ ਜਦੋਂ ਆਪਾਂ ਕਈ ਵਾਰੀ ਆਪਾਂ ਜਿੱਪ ਖੋਲ੍ਹ ਲਾਉਂਦੇ ਹਾਂ ਜਾਂ ਖੋਲ੍ਹਦੇ ਹਾਂ ਜੀ, ਉਹ ਇੱਕਦਮ ਨਿਕਲ ਜਾਂਦੀ ਹੈ। ਆਪਾਂ ਬਸ ਜਦ ਮੈਂ ਐਵੇਂ ਜਿੱਪ ਲਗਾ ਕੇ ਜੀ, ਜਿੱਪ ਦੇ ਐਂਡ 'ਤੇ ਜਾ ਕੇ ਜੀ ਉੱਥੇ ਆਪਾਂ ਟੋਪੇ ਭਰ ਦਾਂਗੇ ਵੀ ਪੱਕੀ ਹੋ ਜੂਗੀ ਜਿੱਪ ਵੀ ਜੀ। ਆਪਾਂ ਵੀ ਜਿਵੇਂ ਮਰਜ਼ੀ ਜਿੱਪ ਨੂੰ ਖੋਲ੍ਹੋ ਕਰੋ ਵੀ ਬਾਹਰ ਨਹੀਂ ਨਿਕਲੂਗੀ ਜੀ ਜਿੱਪ। ਇੱਦਾਂ ਆਪਾਂ ਟਾਂਕੇ ਜੀ ਲਾ ਦਿੰਦੇ ਹਾਂ ਜੀ ਜਿੱਪ 'ਤੇ ਜੀ। ਤੁਸੀਂ ਇੱਕ ਵਾਰੀ ਇੱਦਾਂ ਰਜਾਈ ਦਾ ਗਲਾਫ ਬਣਾ ਕੇ ਚੜ੍ਹਾ ਕੇ ਦੇਖਿਓ ਜੀ, ਜੇ ਹਿੱਲ ਗਈ ਤਾਂ ਤੁਸੀਂ ਕਹਿ ਦਿਓ ਜੀ। ਜਮਾਂ ਨਹੀਂ ਰਜਾਈ ਇੱਧਰ ਤੋਂ ਉੱਧਰ ਹੋਊਗੀ ਜੀ, ਵਿੱਚੋਂ ਐਨ ਸੈੱਟ ਰਹੂਗੀ ਜੀ। ਆਪਾਂ ਐਨ ਤੋਪੇ ਪੱਕੇ ਕਰ ਦਿੰਦੇ ਹਾਂ ਜੀ। ਦੇਖੋ ਜੀ, ਵਿਛਾਈ ਤੋਂ ਹੀ ਪਤਾ ਚੱਲਦਾ ਨਾ ਕਿ ਆਪਣੇ ਜਮਾਂ ਨਹੀਂ ਰਜਾਈ ਹਿੱਲੂਗੀ। ਦੇਖੋ ਹੁਣ ਜਿਵੇਂ ਮੈਂ ਇਕੱਲੀ ਨੇ ਪਹਿਲੋਂ ਕਰੀ ਅਤੇ ਆਪਾਂ ਐਵੇਂ ਕੀਤੀ ਆ, ਉਵੇਂ ਦੀ ਉਵੇਂ ਹੀ ਆ। ਇੱਦਾਂ ਲੱਗਦਾ ਵੀ ਇਹੀ ਆਪਣੇ ਹੱਥ 'ਚ ਰਜਾਈ ਹੈ, ਜਦ ਕਿ ਆਪਾਂ ਇਹ 'ਤੇ ਕਵਰ ਚੜ੍ਹਾਇਆ ਹੋਇਆ ਜੀ।
ਲਓ ਭੈਣ ਜੀ, ਤੁਹਾਡਾ ਧੰਨਵਾਦ ਜਿਹਨੇ ਸਾਨੂੰ ਸੌਖੇ ਤਰੀਕੇ ਨਾਲ ਛੜ ਚੜਾਉਣਾ ਸਿਖਾਇਆ।
ਤੇ ਆਪਾਂ ਇਹ ਜੀ ਛਾੜ ਗੁਰਦਿੱਤੀ ਕੇ ਘਰੇ ਚੜਾਇਆ ਜੀ। ਆ ਗਏ ਗੁਰਦਿੱਤੀ ਦੇ ਮੰਮੀ ਡੈਡੀ, ਤੇ ਗੁਰਦਿੱਤੀ ਪਤਾ ਨਹੀਂ ਨਵੂ ਨਾਲ ਕਿੱਥੇ ਫਿਰਦਾ ਜੀ। ਇਹ ਆਪਣਾ ਨਾ ਗਲਾਫ ਹੁਣ ਬਿਲਕੁਲ ਵੀ ਨਹੀਂ ਹਿੱਲੂਗਾ, ਜਿਵੇਂ ਕਿ ਆਪਾਂ ਮਰਜ਼ੀ ਰਜਾਈ ਨੂੰ ਲੈ ਲਈਏ, ਜਮਾ ਨਹੀਂ ਇੱਧਰ ਤੇ ਉੱਧਰ ਹੋਊਗਾ, ਐਵੇਂ ਹੀ ਰਹੂਗਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ।